ਇਹ ਕਾਫੀ ਦੇਰ ਦੀ ਕੰਟਰੋਵਰਸੀ ਚੱਲਦੀ ਹੈ। ਇਹਦੇ ਵਿੱਚ ਦੋਨੇ ਧਿਰਾਂ ਦੀਆਂ ਦਰਖਾਸਤਾਂ ਪੁਲਿਸ ਅਫਸਰਾਂ ਦੇ ਕੋਲੇ ਨੇ। ਜਦੋਂ ਦਰਖਾਸਤਾਂ ਹੈਗੀਆਂ, ਪੁਲਿਸ ਪ੍ਰਸ਼ਾਸਨ ਉਹਨੂੰ ਦੇਖ ਰਿਹਾ, ਉਹਦੀ ਜਿਹੜੀ ਬਣਦੀ ਕਾਰਵਾਈ ਹੈ ਦੋਨੇ ਧਿਰਾਂ ਤੇ ਕੀਤੀ ਜਾਊਗੀ। ਲੇਕਿਨ ਜੇ ਕੋਈ ਨਹੀਂ ਕੀਤੀ, ਆਪਾਂ ਪ੍ਰਸ਼ਾਸਨ ਕੋਲ ਜਾ ਕੇ ਆਪਣਾ ਪੱਖ ਤੇ ਆਪਣੀ ਮੰਗ ਰੱਖ ਸਕਦੇ ਹਾਂ। ਤੇ ਇਹ ਕੋਈ ਤਰੀਕਾ ਨਹੀਂ ਹੈ ਵੀ ਆਪਾਂ ਧਰਨੇ ਲਾਉਣੇ ਆ। ਨਾਲੇ ਜਿਹੜੀਆਂ ਕੋਈ ਕਿਸਾਨ ਯੂਨੀਅਨਾਂ ਨੇ, ਉਹਨਾਂ ਦਾ ਜਿਹੜਾ ਮੈਨੀਫੈਸਟੋ ਹੈ, ਉਹਦੇ ਵਿੱਚ ਕਿਸਾਨੀ ਮੁੱਦੇ ਹੈ, ਨਾ ਕਿ ਪੇਡ ਧਰਨੇ, ਪੈਸੇ ਲੈ ਕੇ ਧਰਨੇ ਲਾਉਣਾ ਹੈ ਜਾਂ ਆ ਕੇ ਗੁੰਡਾਗਰਦੀ ਕਰਨਾ ਹੈ। ਮੈਂ ਇਹਨਾਂ ਨੂੰ ਕੋਈ ਕਿਸਾਨ ਨਹੀਂ ਮੰਨਦਾ। ਜਿਹੜੀਆਂ ਕਿਸਾਨ ਯੂਨੀਅਨ ਹੈ, ਉਹ ਕਿਸਾਨ ਮੁੱਦਿਆਂ ਤੇ ਕੰਮ ਕਰਦੀ ਹੈ। ਇਹ ਕੋਈ ਮੁੱਦੇ ਥੋੜ੍ਹੀ ਹੈ ਕਿਸਾਨ ਯੂਨੀਅਨ ਦੇ, ਨਾ ਇਹਨਾਂ ਦੇ ਮੈਨੀਫੈਸਟੋ 'ਚ ਹੈ। ਇਹ ਤਾਂ ਟੋਟਲ ਦੇ ਟੋਟਲ ਬਲੈਕਮੇਲਿੰਗ ਕਰਦੇ ਆ। ਇਹ ਵਪਾਰੀਆਂ ਨੂੰ ਪੰਜਾਬ ਦੇ ਵਿੱਚੋਂ ਭਜਾ ਰਹੇ ਨੇ, ਪੰਜਾਬ ਦਾ ਨਾਸ ਮਾਰ ਰਹੇ ਨੇ। ਵਪਾਰੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਵਪਾਰੀਆਂ ਨੇ ਭੁੱਖ ਨਾਲ ਮਰਨਾ ਹੈ ਜਾਂ ਇਹਨਾਂ ਨਾਲ ਲੜ ਕੇ ਮਰਨਾ ਹੈ। ਵਪਾਰੀਆਂ ਨੇ ਭੁੱਖ ਨਾਲ ਮਰਨਾ ਹੈ ਜਾਂ ਇਹਨਾਂ ਨਾਲ ਲੜ ਕੇ ਮਰਨਾ ਹੈ। ਆਪਾਂ ਨੂੰ ਭੁੱਖ ਨਾਲ ਨਹੀਂ ਮਰਨਾ ਚਾਹੀਦਾ, ਇਹਨਾਂ ਲੋਕਾਂ ਨਾਲ ਲੜ ਕੇ ਮਰਨਾ ਚਾਹੀਦਾ। ਇਹ 420 ਨੇ, ਇਹ ਠੱਗ ਨੇ, ਇਹ ਪੇਡ ਧਰਨੇ ਲਾਉਂਦੇ ਨੇ। ਕੋਈ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਇਹਨਾਂ ਦਾ ਡਟ ਕੇ ਮੁਕਾਬਲਾ ਕਰੋ।
ਤੁਸੀਂ 2 ਦਿਨ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਪ੍ਰਸ਼ਾਸਨ ਨੂੰ ਗੁਹਾਰ ਲਾਈ ਸੀ, ਪ੍ਰਸ਼ਾਸਨ ਦਾ ਕੀ ਰੁਖ ਸੀ?
ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਸੀ, ਲੇਕਿਨ ਪ੍ਰਸ਼ਾਸਨ ਵੱਲੋਂ ਹਾਲੇ ਸਾਨੂੰ ਕੋਈ ਮੈਸੇਜ ਨਹੀਂ ਹੈਗਾ ਕਿਸੇ ਵੀ ਕੋਈ ਕਾਰਵਾਈ ਦਾ। ਲੇਕਿਨ ਪ੍ਰਸ਼ਾਸਨ ਹੁਣ ਇੱਥੇ ਮੌਕੇ ਤੇ ਖੜ੍ਹਾ। ਅਸੀਂ ਪ੍ਰਸ਼ਾਸਨ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਇੱਥੇ ਕੋਈ ਧਰਨਾ ਬਣਦਾ ਨਹੀਂ, ਇਹ ਗੈਰ ਕਾਨੂੰਨੀ ਧਰਨਾ ਹੈ, ਠੀਕ ਹੈ। ਇਹਨਾਂ ਦਾ ਧਰਨਾ ਚੁਕਵਾਇਆ ਜਾਵੇ ਤਾਂ ਅਸੀਂ ਵੀ ਆਪਦਾ ਸ਼ਾਂਤਮਈ ਆਪਣੀਆਂ ਦੁਕਾਨਾਂ ਖੋਲ੍ਹੀਏ। ਜੇ ਇਹੀ ਹਾਲ ਰਿਹਾ ਤਾਂ ਅਸੀਂ ਬਾਜ਼ਾਰ ਬੰਦ ਕਰਾਵਾਂਗੇ, ਬਾਜ਼ਾਰ ਦੇ ਨਾਲ ਨਾਲ ਅਸੀਂ ਪੰਜਾਬ ਬੰਦ ਕਰਾਵਾਂਗੇ। ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਦੇ। ਤੇ ਪਰ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਚਾਹੁੰਦੇ ਹਾਂ, ਪ੍ਰਸ਼ਾਸਨ ਦੇ ਨਾਲ ਮਿਲ ਕੇ ਚੱਲਣਾ ਚਾਹੁੰਦੇ ਹਾਂ। ਲੇਕਿਨ ਇਹ ਕਸੂਰ ਇੱਥੇ ਸਰਕਾਰਾਂ ਦਾ ਨੇ, ਸਰਕਾਰਾਂ ਫੇਲ ਨੇ, ਸਰਕਾਰਾਂ ਇਹਨਾਂ ਨੂੰ ਕੁਝ ਕਹਿ ਨਹੀਂ ਸਕਦੀਆਂ, ਤਾਂ ਇਹ ਚਾਂਭਲੇ ਵੇ ਨੇ, ਪੇਡ ਧਰਨੇ ਲਾਉਂਦੇ ਨੇ, ਨਜਾਇਜ਼ ਧੱਕਾ ਕਰਦੇ ਨੇ। ਇਹਨਾਂ ਦਾ ਕੋਈ ਰਾਈਟ ਨਹੀਂ ਬਣਦਾ ਧਰਨਾ ਲਾਉਣ ਦਾ। ਜੇ ਕੋਈ ਆਈਲੈਟਸ ਸੈਂਟਰ ਵਾਲਾ ਗਲਤ ਕੰਮ ਕਰਦਾ ਹੈ, ਪ੍ਰਸ਼ਾਸਨ ਉਹ 'ਤੇ ਕਾਰਵਾਈ ਕਰੇ। ਕੋਈ ਆਈਲੈਟਸ ਸੈਂਟਰ ਵਾਲਾ ਕਿਸੇ ਦੇ ਘਰੇ ਜਾ ਕੇ, ਕਿਸੇ ਪਿੰਡ 'ਚ, ਸਾਡੇ ਘਰੇ ਆ ਕੇ ਨਹੀਂ ਕਹਿੰਦਾ ਵੀ ਤੁਸੀਂ ਆਪਦਾ ਬੱਚਾ ਬਾਹਰ ਭੇਜੋ। ਆਪਾਂ ਜਾ ਕੇ ਮਿੰਨਤਾਂ ਕਰਦੇ ਆਂ, ਝੋਲੇ ਜਾ ਜਾ ਕੇ ਢੇਰੀ ਕਰਦੇ ਆਂ, ਆਪਾਂ ਆਪ ਖੁਦ ਨਹੀਂ ਹਟਦੇ। ਫਿਰ ਆਪਾਂ ਕਹਿੰਦੇ ਠੱਗੀ ਹੋ ਗਈ। ਠੱਗੀ ਕਾਹਦੀ ਹੋ ਗਈ? ਬੱਚੇ ਬਾਹਰ ਨੇ, ਕੰਮ ਕਰ ਰਹੇ ਨੇ। ਕੰਪਨੀ ਨੇ ਜੇ ਅਥਰਾਈਜ਼ ਲੈਟਰ ਦਿੱਤਾ ਤਾਂ ਉਹਦੇ ਉਹ ਵੀਜ਼ੇ ਤੇ ਬੱਚੇ ਦੋਨੇ ਬਾਹਰ ਗਏ, ਨਹੀਂ ਉਹ ਇੰਗਲੈਂਡ ਜਾ ਨਹੀਂ ਸਕਦੇ ਸੀਗੇ। ਅਚਾਨਕ ਕੋਈ ਕੰਪਨੀ ਬੰਦ ਹੋ ਗਈ, ਉਹਦੇ ਵਿੱਚ ਇਹਨਾਂ ਦਾ ਕੋਈ ਰੋਲ ਨਹੀਂ, ਸਰਕਾਰ ਦੇਖੇ ਉੱਥੋਂ ਦੀ, ਇੰਗਲੈਂਡ ਦੀ। ਲੇਕਿਨ ਉਹਦੇ ਵਿੱਚ ਕੀ ਹੈ ਵੀ ਉੱਥੋਂ ਦਾ ਵਕੀਲ ਕਰਕੇ ਉੱਥੇ ਸਰਕਾਰ ਕੋਲੇ ਅਪੀਲ ਪੈ ਜਾਂਦੀ ਹੈ ਵੀ ਤੁਹਾਡੀ ਆਹ ਕੰਪਨੀ ਨੇ ਅਥਰਾਈਜ਼ਡ ਕੰਪਨੀ ਸੀ, ਵੀ ਬੁਲਾਇਆ ਸੀ, ਬੱਚੇ ਇੱਥੇ ਆ ਗਏ, ਕੰਪਨੀ ਬੰਦ ਹੋ ਗਈ, ਵੀ ਬੱਚੇ ਕੀ ਕਰਨ? ਤਾਂ ਉੱਥੇ ਕੀ ਹੁੰਦਾ ਵੀ ਉਹ ਬੱਚਿਆਂ ਨੂੰ ਕਿਤੇ ਨਾ ਕਿਤੇ ਸਰਕਾਰ ਹੋਰ ਪਾਸੇ ਐਡਜਸਟ ਕਰ ਦਿੰਦੀ ਹੈ। ਇੰਨੀ ਗੱਲ ਉਸ ਗੱਲ ਤੇ ਮੰਨਦੇ ਨਹੀਂ, ਇਹ ਤਾਂ ਗੁੰਡਾਗਰਦੀ ਕਰਕੇ ਪੈਸੇ ਮੰਗਦੇ ਨੇ, ਉਹ ਅਸੀਂ ਦਿੰਦੇ ਨਹੀਂ। ਕੋਈ ਜਾਇਜ਼ ਗੱਲ ਹੈ, ਅਸੀਂ ਕਰਨ ਨੂੰ ਤਿਆਰ ਹੈ। ਇਹ ਗੱਲ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਨੇ ਤਾਂ ਕੰਮ ਫੜ ਲਿਆ, ਵਪਾਰ ਬਣਾ ਲਏ। ਮੈਂ ਇਹ ਚਾਹੁੰਦਾ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਆਪਣੇ ਆਪ ਨੂੰ ਕਿਸਾਨ ਯੂਨੀਅਨ ਬਣੇ ਫਿਰਦੇ ਨੇ, ਇਹ ਚੋਰ, ਠੱਗ, ਬਲੈਕਮੇਲਰ, ਜਦੋਂ ਦੇ ਇਹ ਕਿਸਾਨ ਯੂਨੀਅਨ ਚ ਆਏ ਨੇ, ਇਹਨਾਂ ਦੀਆਂ ਜ਼ਮੀਨਾਂ ਚੈੱਕ ਕਰ ਲਓ, ਇਹਨਾਂ ਦੇ ਕਾਰੋਬਾਰ ਚੈੱਕ ਕਰ ਲਓ, ਇਹਨਾਂ ਕੋਲੇ ਉਦੋਂ ਕੀ ਸੀ ਤੇ ਅੱਜ ਕੀ ਹੈ ਤੇ ਕਿਹੜੀ ਇਹ ਕਿਸਾਨੀ ਕਰਦੇ ਨੇ। ਮੇਰੀ ਇਹ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ।
ਸੀਰਾ ਬਲਾਕ ਸਹਿਣਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕਿਸ ਮੁੱਦੇ ਨੂੰ ਲੈ ਕੇ ਦਿੱਤਾ?
ਇਹ ਜੀ ਸਹਿਣੇ ਪਿੰਡ ਦਾ ਇੱਕ ਮਹਾਜਨਾਂ ਦਾ ਮੁੰਡਾ ਜੀ ਸਨੀ ਮਿੱਤਲ, ਉਹ ਤੋਂ 22.5 ਲੱਖ ਰੁਪਈਆ ਲੈ ਕੇ ਇਹਨਾਂ ਨੇ ਇੰਗਲੈਂਡ ਤੋਰਿਆ ਸੀ, 5 ਸਾਲ ਦਾ ਵਰਕ ਪਰਮਿਟ ਵਿਦ ਜੌਬ ਤੇ, ਪਰ ਉੱਥੇ ਬੱਚੇ ਨੂੰ ਨਾ ਹੀ ਤਾਂ ਉਹ ਜੌਬ ਮਿਲੀ ਆ ਤੇ ਨਾ ਹੀ ਉਹਨੂੰ ਵਰਕ ਪਰਮਿਟ ਮਿਲਿਆ। ਇਦੋਂ ਪਹਿਲਾਂ ਤਿੰਨ ਮੀਟਿੰਗਾਂ ਹੋਈਆਂ, ਉਹਦੇ ਵਿੱਚ 17.5 ਲੱਖ ਰੁਪਈਏ ਦੇ ਵਿੱਚ ਬਲਜੀਤ ਸਿੰਘ ਨੇ, ਜੋ ਸੀਆਈਏ ਦੇ ਇੰਚਾਰਜ ਸੀ, ਉਹਨਾਂ ਨੇ ਨਿਬੇੜਿਆ ਸੀ। ਇਹਨਾਂ ਨੇ ਸਾਨੂੰ ਚੈੱਕ ਦਿੱਤਾ, ਜਦੋਂ ਚੈੱਕ ਲਾਇਆ ਉਹ ਬਾਉਂਸ ਹੋ ਗਿਆ। ਅਸੀਂ ਫੇਰ ਵੀ ਇਹਨਾਂ ਨੂੰ ਐਸਪੀ ਸਾਹਿਬ ਨੇ ਸੱਦਿਆ ਤਾਂ ਇਹ ਟਾਲ ਮਟੋਲ ਕਰੀ ਗਏ। ਫੇਰ ਅਸੀਂ 13 ਤਰੀਕ ਦਿਨ ਦੇ ਕੇ ਇਹਨਾਂ ਦਾ ਚੈੱਕ ਜਿਹੜਾ ਬਾਉਂਸ ਹੋਇਆ, ਉਹਦੇ ਪ੍ਰਤੀ ਅਸੀਂ ਧਰਨਾ ਵੀ ਦਿੱਤਾ ਤੇ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ ਆ। ਇਹ ਧਰਨਾ ਜਿੰਨਾ ਚਿਰ 17.5 ਲੱਖ ਰੁਪਈਆ ਇਹ ਨਹੀਂ ਦਿੰਦੇ, ਓਨਾ ਚਿਰ ਇਹ ਧਰਨਾ ਸਾਡਾ ਪੱਕੇ ਤੌਰ ਤੇ ਇੱਥੇ ਚੱਲੂਗਾ।
ਹੋਰ ਕੀ ਮੰਗ ਕਰਦੇ ਹੋ ਜੀ ਕੋਈ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਜੋ ਪ੍ਰਸ਼ਾਸਨ ਨੇ, ਵਪਾਰੀ ਮੰਡਲ ਨੇ ਹੋ ਕੇ ਵਿੱਚ ਸਮਝੌਤਾ ਕਰਾਇਆ, ਉਹ ਸਮਝੌਤੇ ਨੂੰ ਲਾਗੂ ਕਰਨ, 7.5 ਲੱਖ, 17.5 ਲੱਖ ਰੁਪਈਆ ਦੇਣ ਤੇ ਇਹ ਗੱਲ ਨੂੰ ਨਿਬੇੜਨ।
ਅੱਜ ਦਾ ਮੌਕਾ ਕਿਵੇਂ ਦੇਖਦੇ ਹੋ? ਇੱਕ ਪਾਸੇ ਵਪਾਰੀ ਏਕਤਾ ਇਕੱਠੇ ਹੋਏ ਆ, ਇੱਕ ਪਾਸੇ ਕਿਸਾਨ ਯੂਨੀਅਨ ਹੈ।
ਦੇਖੋ, ਅਸੀਂ ਕਿਸੇ ਦੇ ਹੱਕਾਂ ਦੇ ਲਈ ਖੜੇ ਆ, ਖੜੇ ਸੀ, ਖੜੇ ਰਹਾਂਗੇ। ਇਹ ਕੋਈ ਅੱਜ ਦਾ ਪਹਿਲਾ ਮਸਲਾ ਨਹੀਂ। ਤਪੇ ਦੇ ਵਿੱਚ ਬਹੁਤ ਕੁਝ ਹੋਇਆ, ਡਾਂਗਾਂ ਚੱਲੀਆਂ, ਅਖੀਰ ਨੂੰ ਜਿੱਤ ਯੂਨੀਅਨ ਦੀ ਹੋਈ ਆ, ਹੋਈ ਸੀ, ਹੋਊਗੀ।
ਅੱਜ ਦਾ ਮਸਲੇ ਨੂੰ ਕਿਵੇਂ ਦੇਖਦੇ ਹੋ ਜੇਕਰ?
ਅਸੀਂ ਸ਼ਾਂਤੀਪੂਰਵਕ ਧਰਨਾ ਦੇਣਾ ਤੇ ਉਹਨੂੰ ਚਲਾਵਾਂਗੇ, ਕੋਈ ਗੱਲ ਨਹੀਂ। ਇਹ ਜਿਹੜੇ ਹੁੱਲੜਬਾਜ਼ ਲੋਕ ਹੁੰਦੇ ਆ, ਇਹ ਕਰਦੇ ਹੀ ਹੁੰਦੇ ਆ ਕੁਛ। ਬਾਹਲਾ ਚਿਰ ਇਹ ਟਿਕਦੇ ਨਹੀਂ, 2 ਜਾਂ 3 ਘੰਟੇ ਹੀ ਆ ਇਹ, ਉਹ ਸਾਨੂੰ ਵੀ ਪਤਾ। ਅਸੀਂ ਜੇ ਸਾਲ ਬਹਿਣਾ ਪਿਆ, ਸਾਲ ਬੈਠਾਂਗੇ ਇੱਥੇ।
ਮੇਰਾ ਨਾਮ ਕੁਲਵਿੰਦਰ ਸਿੰਘ, ਪ੍ਰਧਾਨ IELTS and immigration association Barnala.
ਅੱਜ ਧਰਨਾ ਦਿੱਤਾ ਜਾ ਰਿਹਾ ਵਪਾਰੀਆਂ ਵੱਲੋਂ, ਕੀ ਮਸਲਾ ਪੂਰਾ ਹੈ?
ਇਹ ਬਿਲਕੁਲ ਧੱਕੇਸ਼ਾਹੀ ਕਰ ਰਹੇ ਆ। ਸਾਡੇ ਇੱਕ ਭਰਾ ਨੇ ਦੋ ਲੜਕੇ ਭੇਜੇ ਸੀ ਯੂਕੇ, ਉਹਨਾਂ ਦਾ ਕਿਸੇ ਕਾਰਨ ਡਿਸਪਿਊਟ ਪੈ ਗਿਆ, ਪਾਰਟੀਆਂ ਬੈਠੀਆਂ ਵੀ ਨਿਬੇੜ ਲਓ। ਇਹਨਾਂ ਨੇ ਬੱਚਾ ਵੀ ਉੱਥੇ ਰੱਖਿਆ, ਪੈਸੇ ਵੀ ਮੰਗ ਰਹੇ ਆ। ਕਹਿੰਦੇ ਅਸੀਂ ਬੱਚਾ ਵੀ ਨਹੀਂ ਬੁਲਾਉਣਾ, ਪੈਸੇ ਵੀ ਉੱਥੇ ਰੱਖਣਾ। ਜੇ ਲੜਕਾ ਤੰਗ ਹੈ, ਗਲਤ ਗਿਆ, ਉਹਨੂੰ ਵਾਪਸ ਬੁਲਾਓ, ਵਾਪਸ ਬੁਲਾਓ, ਬਹਿ ਕੇ ਪੈਸੇ ਲਓ ਅਗਲੇ ਤੋਂ। ਇਹ ਕਿੱਥੇ ਗੱਲ ਹੋ ਗਈ ਵੀ ਬੰਦਾ ਵੀ ਭੇਜ ਦਿਓ ਤੇ ਪੈਸੇ ਵੀ ਲਓ? ਆਹ ਦਿੱਕਤ ਆ ਵੀ ਬੰਦਾ ਬੁਲਾਉਣਾ ਨਹੀਂ, ਪੈਸੇ ਲੈਣੇ ਆ।
ਆਹ ਮਸਲਾ ਹੈ।
ਜਿਹੜਾ ਹੁਣ ਪ੍ਰੋਟੈਸਟ ਕਿੰਨੇ ਟਾਈਮ ਤੱਕ ਚੱਲੂਗਾ ਇਹ?
ਜਿੰਨੇ ਟਾਈਮ ਤੱਕ ਇਹ ਨਹੀਂ ਪਤਾ ਇਹ ਪੰਜਾਬ ਲੈਵਲ ਤੱਕ ਹੋ ਜੇ, ਕਿਉਂਕਿ ਇਹਨਾਂ ਨੇ ਧੱਕੇਸ਼ਾਹੀ ਪੂਰੀ ਕਰਦੇ ਆ। ਨਿੱਕੀ ਜੀ ਗੱਲ ਹੁੰਦੀ ਆ, ਇੱਕ ਵਪਾਰੀ ਬੈਠਾ ਦੁਕਾਨ ਤੇ, 10 ਜਣੇ ਆ ਕੇ ਗੱਲ ਕਰਨ ਲੱਗ ਜਾਂਦੇ ਆ। ਇੱਕ ਵਪਾਰੀ ਕੀ ਗੱਲ ਕਰੂਗਾ? ਜਦੋਂ ਕਿਸੇ ਦਾ ਤੁਹਾਡਾ ਕੋਈ ਮੈਟਰ ਆ, ਜੇ ਇੱਕ ਦੁਕਾਨਦਾਰ ਬੈਠਾ ਤਾਂ 10-10 ਬੰਦੇ ਗੱਲ ਕਰਨ ਲੱਗ ਜਾਂਦੇ ਆ, ਉਹ ਉਹੀ ਪਜ਼ਲ ਹੋ ਜਾਂਦਾ। ਅਸੀਂ ਕਹਿੰਦੇ ਵੀ ਇਹ ਪੰਜਾਬ ਲੈਵਲ ਤੱਕ ਜਾਊਗਾ, ਅਸੀਂ ਇਹਨਾਂ ਦੀ ਗੁੰਡਾਗਰਦੀ ਨਹੀਂ ਸਹਾਂਗੇ ਹੁਣ।
ਨਹੀਂ, ਇਹ ਸਾਡੇ ਸੁਣਨ ਚ ਆਇਆ ਵੀ ਜਿਹੜੇ ਉਹ ਦੋਨੋਂ ਲੜਕੇ ਨੇ, ਉਹ ਤਾਂ ਯੂਕੇ ਆਲਰੇਡੀ ਬੈਠੇ ਨੇ।
ਬਿਲਕੁਲ ਜੀ।
ਝਗੜਾ ਕਿਸ ਗੱਲ ਦਾ?
ਉਹ ਇਹਨਾਂ ਨੂੰ ਪੁੱਛੋ ਨਾ ਵੀ ਉਹ ਤਾਂ ਆਲਰੇਡੀ ਬੈਠੇ ਉੱਥੇ ਕੰਮ ਕਰ ਰਹੇ ਆ। ਈਵਨ ਕਿ ਇੱਕ ਲੜਕੇ ਦੀ ਮੈਨੂੰ ਇਹ ਪਤਾ ਲੱਗਿਆ ਸਿਸਟਰ ਉੱਥੇ ਆ, ਉਹਦੀ ਸਿਸਟਰ ਕੋਲੇ ਆ, ਵੈਲ ਸੈਟਲਡ ਆ, ਪੈਸੇ ਕਮਾ ਰਿਹਾ, ਸਭ ਕੁਝ ਕਰ ਰਿਹਾ। ਸਿਰਫ ਇਹਨਾਂ ਨੇ ਪੈਸੇ ਲੈਣ ਦੇ ਮਾਰਿਆਂ ਨੇ ਇਹ ਕੰਮ ਕੀਤਾ ਹੋਇਆ।
ਇਹਦੇ 'ਚ ਕਿਸੇ ਸਰਕਾਰੀ ਅਧਿਕਾਰੀ ਦੀ, ਜਿਹੜਾ ਕੋਈ ਰਿਟਾਇਰਡ ਆ, ਉਹਦੀ ਵੀ ਭੂਮਿਕਾ ਆ ਰਹੀ ਆ, ਉਹ ਕੌਣ ਆ, ਕਿਹਦੀ ਮਦਦ?
ਬਿਲਕੁਲ ਜੀ, ਇੱਕ ਇੱਥੇ ਸਰਕਾਰੀ ਅਧਿਕਾਰੀ ਆ, ਉਹਦਾ ਹੀ ਭਤੀਜਾ ਕੋਈ ਇਨਕਮ ਟੈਕਸ ਦੇ ਵਿੱਚੋਂ ਰਿਟਾਇਰ ਦੱਸਦੇ ਆ, ਉਹਦਾ ਭਤੀਜਾ ਗਾ। ਉਹਨਾਂ ਨੇ ਜਿੰਦੇ ਵੀ ਲਾਤੇ ਸੀ। ਈਵਨ ਕਿ ਜੇ ਇਹਨਾਂ ਨੂੰ ਲੱਗਦਾ ਹੈ ਵੀ ਇਹਨਾਂ ਨੇ ਕੋਈ ਠੱਗੀ ਕੀਤੀ ਹੈ, ਧੱਕਾ ਕੀਤਾ, ਪ੍ਰਸ਼ਾਸਨ ਬੈਠਾ, ਕੋਰਟਾਂ ਬੈਠੀਆਂ, ਜਾਣ। ਜੇ ਉੱਥੇ ਇਹਨਾਂ ਦੀ ਅਕੈਡਮੀ ਵਾਲਿਆਂ ਦਾ ਕੋਈ ਫਾਲਟ ਹੈਗਾ ਤਾਂ ਉਹਤੇ ਪਰਚਾ ਦਿਓ। ਇਹ ਕੀ ਤੁਕ ਬਣੀ ਵੀ ਆ ਕੇ ਧਰਨਾ ਦੇ ਦਿਓ?
ਅਗਰ ਇਹਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਸਾਡਾ ਹੋਊਗਾ, ਅਸੀਂ ਸਾਰਾ ਬਾਜ਼ਾਰ ਬੰਦ ਕਰਾਂਗੇ। ਜਿੰਨੀਆਂ ਸਾਡੀਆਂ ਹੋਰ ਯੂਨੀਅਨਾਂ ਨੇ, ਬਠਿੰਡੇ ਦੀ, ਸੰਗਰੂਰ ਦੀ, ਸਾਰਿਆਂ ਨਾਲ ਸੰਪਰਕ ਕਰਕੇ ਅਸੀਂ ਪੰਜਾਬ ਲੈਵਲ ਤੇ ਪ੍ਰੋਟੈਸਟ ਕਰਾਂਗੇ ਤੇ ਬੰਦ ਕਰਾਂਗੇ।
ਅੱਜ ਬਾਜ਼ਾਰ ਵੀ ਬੰਦ ਕੀਤਾ ਗਿਆ?
ਬਿਲਕੁਲ ਜੀ, ਬਾਜ਼ਾਰ ਵੀ ਬੰਦ ਕਰਾਂਗੇ ਅੱਜ।
ਮਾੜਾ ਬਾਈ ਵਿਊ ਦਿਖਾ ਦਿਓ ਬਾਜ਼ਾਰ ਦਾ।
ਨਾਣਾ ਕਿੱਥੇ ਨਾਣਾ ਬਾਈ?